ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਮੈਂ ਅੱਜ ਬਹੁਤ ਹੀ ਵਧੀਆ ਤੇ ਟੇਸਟੀ ਟੇਸਟੀ ਅੰਬ ਦੀਆਂ ਰੈਸਪੀਆਂ ਲੈ ਕੇ ਆਈ ਹਾਂ, ਕਿਉਂਕਿ ਮਤਲਬ ਕਿ ਜਿਹੜੇ ਕਈ ਵਾਰੀ ਹਨੇਰੀ ਵਗੈਰਾ ਜਿਹੜਾ ਆਉਂਦੀ ਆ, ਅੰਬ ਜਿਹੜੇ ਕੱਚੇ ਡਿੱਗ ਪੈਂਦੇ ਆ। ਬਟ ਮੈਂ ਤੇ ਜਿਹੜੇ ਇੱਥੇ ਲਿਆਂਦੇ ਉਹ ਪੱਕੇ ਹੀ ਸੀ ਬਾਜ਼ਾਰ ਤੋਂ। ਇਹਨਾਂ ਵਿੱਚ ਗੁਠਲੀ ਜਿਹੜੀ ਹੈਗੀ ਸੀ, ਬਣ ਗਈ ਸੀ, ਬਹੁਤ ਵਧੀਆ ਸੀ ਅੰਬ। ਬਟ ਮੈਂ ਕਿਹਾ ਇਹਨੂੰ ਥੋੜ੍ਹੇ ਦਿਨ ਹੋਰ ਰਹਿ ਗਏ ਤੇ ਲੱਭਣੇ ਨਹੀਂ ਹੈਗੇ ਫਰਿੱਜ ਦੇ ਵਿੱਚੋਂ। ਤੇ ਫਿਰ ਮੈਂ ਸੋਚਿਆ ਕਿ ਇਹਨਾਂ ਦਾ ਕੀ ਕੀਤਾ ਜਾਵੇ, ਤੇ ਅਚਾਰ ਜਿਹੜਾ ਬਹੁਤ ਹੀ ਟੇਸਟੀ ਜਿਹੜਾ ਬਣਦਾ ਜੇ ਤੁਸੀਂ ਇਸ ਤਰੀਕੇ ਨਾਲ ਬਣਾਓਗੇ। ਤੁਸੀਂ ਪਹਿਲਾਂ ਅਚਾਰ ਇਹਨਾਂ ਨੂੰ ਕੱਟ ਲੈਣਾ ਹੈ ਤੇ ਕੱਟ ਕੇ ਤੇ ਇਹਨੂੰ ਥੋੜ੍ਹੀ ਦੇਰ ਤੁਸੀਂ ਸੁਕਾਉਣ ਵਾਸਤੇ ਰੱਖ ਲੈਣਾ ਆ ਪੱਖੇ 'ਤੇ, ਕੋਈ ਧੁੱਪ ਵਗੈਰਾ ਲਾਉਣ ਦੀ ਜਿਹੜੀ ਹੈ ਤੁਹਾਨੂੰ ਲੋੜ ਨਹੀਂ ਹੈਗੀ। ਤੇ ਇਹਨੂੰ ਮੈਂ ਪਰਾਤ ਵਿੱਚ ਪਾ ਕੇ ਥੋੜ੍ਹੀ ਦੇਰ ਪੱਖੇ ਦੇ ਹੇਠਾਂ ਜਿਹੜਾ ਰੱਖ ਦਿੱਤਾ ਸੀ। ਤੇ ਦੂਸਰੀ ਸਾਈਡ 'ਤੇ ਮੈਂ ਮਸਾਲਾ ਤਿਆਰ ਕਰ ਦਿੱਤਾ ਸੀ। ਮਸਾਲੇ ਵਿੱਚ ਸੌਂਫ ਤੇ ਸਾਬਤ ਧਨੀਆ ਤੇ ਜਿਹੜਾ ਮੇਥਰੇ ਤੇ ਸਰਸੋਂ ਤੇ ਜੋ ਵੀ ਹੈ ਨਾ ਅਚਾਰ 'ਚ ਮਸਾਲਾ ਪੈਂਦਾ, ਸੇਮ ਤੁਸੀਂ ਉਹ ਵਾਲਾ ਮਸਾਲਾ ਪਾਉਣਾ। ਤੇ ਫਿਰ ਮੈਂ ਇੱਥੇ ਉਹ ਜਿਹੜੇ ਅੰਬ ਸੀ ਉਹ ਗ੍ਰੈਂਡ ਕਰ ਲਏ ਸੀ, ਕਿਉਂਕਿ ਗ੍ਰੈਂਡ ਕਰਨ ਨਾਲ ਜਿਹੜਾ ਅਚਾਰ ਜਿਹੜਾ ਇਹ ਵਾਲਾ ਜਲਦੀ ਬਣ ਜਾਂਦਾ ਆ। ਤੇ ਫਿਰ ਇਹਦੀਆਂ ਮਿਰਚਾਂ ਜਿਹੜੀਆਂ ਹਰੀਆਂ ਉਹ ਵੀ ਮੈਂ ਸੁਕਾ ਕੇ, ਕਿਉਂਕਿ ਇਹਦੇ ਵਿੱਚ ਨਮੀ ਵਗੈਰਾ ਰਹੇਗੀ ਤੇ ਉਹੀ ਨਮੀ ਜਿਹੜੀ ਆ ਅਚਾਰ ਨੂੰ ਖਰਾਬ ਕਰ ਦਿੰਦੀ ਹੈ। ਇਸ ਕਰਕੇ ਇਹਨੂੰ ਵੀ ਮੈਂ ਸੁਕਾ ਕੇ ਚੰਗੀ ਤਰ੍ਹਾਂ ਪੱਖੇ ਦੇ ਹੇਠਾਂ ਰੱਖ ਕੇ ਤੇ ਇਹਨੂੰ ਵੀ ਮੈਂ ਗ੍ਰੈਂਡ ਕਰ ਲਿਆ ਸੀ। ਤੁਸੀਂ ਚਾਹੋ ਤਾਂ ਇਸ ਤਰੀਕੇ ਨਾਲ ਵੀ ਕੱਟ ਕੇ ਵੀ ਪਾ ਸਕਦੇ ਜੇ, ਬਟ ਇਸ ਮੈਥਡ ਨਾਲ ਬਣਾਓਗੇ ਤੇ ਬਹੁਤ ਹੀ ਸਪਾਈਸੀ ਤੇ ਅਚਾਰ ਤੁਹਾਡਾ ਬਹੁਤ ਹੀ ਵਧੀਆ ਹੋਵੇਗਾ ਕਿ ਬੇਬੇ ਤੁਹਾਡੀ ਵੀ ਰੱਜ ਰੱਜ ਕੇ ਤਾਰੀਫਾਂ ਕਰੇਗੀ ਕਿ ਬਹੁਤ ਹੀ ਵਧੀਆ ਜਿਹੜਾ ਬਣਾਇਆ ਅਚਾਰ। ਤੇ ਫਿਰ ਆਪਾਂ ਜਿਹੜੇ ਮਸਾਲੇ ਜਿਹੜੇ ਉਹ ਗ੍ਰੈਂਡ ਕਰ ਲਏ ਸੀ ਤੇ ਤੇਲ ਜਿਹੜਾ ਉਹ ਗਰਮ ਕਰ ਲਿਆ ਸੀ। ਤੇਲ ਵਿੱਚ ਜਿਹੜੀ ਆ ਰੈੱਡ ਚਿੱਲੀ ਪਾਊਡਰ ਪਾ ਦੇਣਾ ਤੇ ਹਲਦੀ ਪਾ ਕੇ ਤੇ ਬਾਕੀ ਜਿਹੜੇ ਉਹ ਮਸਾਲੇ ਜਿਹੜੇ ਆਪਾਂ ਗ੍ਰੈਂਡ ਕੀਤੇ ਸੀ ਉਹ ਪਾ ਦੇਣੇ ਆ। ਤੇ ਨਮਕ ਜਿਹੜਾ ਉਹ ਘੱਟ ਨਹੀਂ ਪਾਉਣਾ, ਕਿਉਂਕਿ ਨਮਕ ਦੇ ਸਿਰ ਦੇ ਉੱਪਰ ਹੀ ਅਚਾਰ ਹੁੰਦਾ। ਜੇ ਨਮਕ, ਮੇਰੀ ਬੇਬੇ ਕਹਿੰਦੀ ਸੀ ਕਿ ਨਮਕ ਜੇ ਵਧੀਆ ਹੋਵੇਗਾ ਤਾਂ ਅਚਾਰ ਕਦੀ ਵੀ ਖਰਾਬ ਨਹੀਂ ਹੋਵੇਗਾ। ਹਾਂਜੀ, ਤੇ ਨੈਕਸਟ ਜਿਹੜੀ ਆ ਆਪਾਂ ਬਣਾਉਣ ਲੱਗੇ ਹਾਂ, ਇਹ ਤੇ ਤੁਸੀਂ ਪਰੌਂਠੀਆਂ ਵਗੈਰਾ ਨਾਲ ਖਾਓਗੇ ਕਿ ਤਾਂ ਤੁਹਾਨੂੰ ਜਿਹੜਾ ਮਜ਼ਾ ਹੀ ਆ ਜਾਏਗਾ। ਤੇ ਤੁਸੀਂ ਬਣਾਉਣ 'ਤੇ ਸ਼ਾਇਦ ਟਾਈਮ ਲੱਗੇ, ਪਰ ਮੁੱਕਣ ਦੇ ਬਿਲਕੁਲ ਟਾਈਮ ਜਿਹੜਾ ਉਹ ਨਹੀਂ ਲੱਗੇਗਾ। ਤੇ ਇੱਧਰ ਆਪਾਂ ਜਿਹੜੇ ਆ ਇਹਨਾਂ ਨੂੰ ਧੋ ਕੇ ਉੱਪਰੋਂ ਛਿੱਲ ਲਿਆ ਤੇ ਫਿਰ ਆਪ ਤੁਸੀਂ ਪੀਸ ਜਿਹੜੇ ਆ ਆਪਣੇ ਜਿੱਦਾਂ ਦੇ ਤੁਸੀਂ ਚਾਹੁੰਦੇ ਹੋ ਉੱਦਾਂ ਦੇ ਤੁਸੀਂ ਕੱਟ ਲਿਓ। ਮੈਂ ਤੇ ਗੋਲ ਗੋਲ ਕਰਕੇ ਕੱਟ ਲਏ ਸੀ, ਕਿਉਂਕਿ ਕਰਦ ਤੁਹਾਡੇ ਹੱਥ ਵਿੱਚ ਹੈ ਤੇ ਅੰਬ ਵਿਚਾਰੇ ਦਾ ਕੋਈ ਦੋਸ਼ ਨਹੀਂ ਹੈ, ਤੇ ਉਹਨੂੰ ਜਿੱਦਾਂ ਤੁਸੀਂ ਚਾਹੋ ਤੇ ਉਹਨੂੰ ਕੱਟ ਸਕਦੇ ਜੇ। ਤੇ ਫਿਰ ਇਹਦੇ ਵਿੱਚੋਂ ਜਿਹੜੀਆਂ ਗਿਟਕਾਂ ਵਗੈਰਾ ਜਿਹੜੀਆਂ ਉਹ ਕੱਢ ਲੈਣੀਆਂ ਨੇ ਸਾਰੀਆਂ ਹੀ, ਤੇ ਕਿਉਂਕਿ ਇਹ ਜਿਹੜੇ ਕੱਚੀ ਕੈਰੀ ਆ ਇਹ ਤੇ ਆਰਾਮ ਨਾਲ ਕੱਟੇ ਜਾਂਦੇ ਨੇ। ਤੇ ਜਿਹੜੀ ਆ ਮਤਲਬ ਕਿ ਇਹਦੇ ਵਿੱਚੋਂ ਜਿਹੜੀ ਗਿਟਕਾਂ ਤੁਸੀਂ ਕੱਢ ਕੇ ਰੱਖ ਲੈਣਾ ਤੇ ਫਿਰ ਪਾ ਦੇਣੀ ਤੇ ਇਹਦੇ ਵਿੱਚ ਇੱਕ ਕੰਟੇਨਰ 'ਚ ਪਾ ਕੇ ਤੁਸੀਂ ਕੋਸ਼ਿਸ਼ ਕਰਨੀ ਆ ਜਾਂ ਤਾਂ ਤੁਸੀਂ ਮਰਦਬਾਨ ਵਗੈਰਾ ਚੀਨੀ ਵਗੈਰਾ ਦਾ ਲੈਣਾ ਆ ਜਾਂ ਕੱਚ ਦਾ।
ਦੂਸਰਾ ਕੋਈ ਕੰਟੇਨਰ ਵਗੈਰਾ ਜਿਹੜਾ ਉਹ ਨਾਲ ਨਹੀਂ ਲੈਣਾ। ਤੇ ਉਹਦੇ ਵਿੱਚ ਤੁਸੀਂ ਇਹਨੂੰ ਕੱਚੀ ਕੈਰੀ ਨੂੰ ਪਾ ਕੇ, ਅੰਬਾਂ ਨੂੰ ਪਾ ਕੇ, ਤੇ ਇਹਦੇ ਵਿੱਚ ਤੁਸੀਂ ਖੰਡ ਜਿਹੜੀ ਇੱਕ ਕੌਲੀ ਭਰ ਕੇ ਜਿਹੜੀ ਆ ਉਹ ਪਾ ਦੇਣੀ ਆ। ਤੁਸੀਂ ਜਿੰਨਾ ਤੁਸੀਂ, ਮੇਰੀ ਜਿਹੜੀ ਆ 1.5 kg ਦੇ ਨਾ ਲਗਭਗ ਸੀ ਤੇ ਮੈਂ ਇੱਕ ਕੌਲੀ ਜਿਹੜੀ ਖੰਡ ਦੀ ਪਾਈ ਸੀ ਤੇ ਮਤਲਬ ਕਿ ਵਧੀਆ ਸੀ ਜਿਹੜੀ ਆ ਇਹ ਇੰਨਾ ਮਿੱਠਾ। ਤੇ ਕਿਉਂਕਿ ਇਹ ਜੇ ਤੁਸੀਂ 1-2 ਸਾਲ ਵੀ ਤੁਸੀਂ ਇਹਨੂੰ ਰੱਖੋਗੇ, ਕਿਤੇ ਵੀ ਖਰਾਬ ਨਹੀਂ ਹੋਣ ਵਾਲੇ। ਇਹ ਜਿਹੜੀ ਆ ਚਟਪਟਾ ਜਿਹਾ ਜਿਹੜਾ ਤੁਹਾਡਾ ਸਪਾਈਸੀ ਜਿਹਾ, ਥੋੜ੍ਹਾ ਮਿੱਠਾ ਥੋੜ੍ਹਾ ਖੱਟਾ ਜਿਹੜਾ ਅਚਾਰ ਬਣਨ ਵਾਲਾ ਆ, ਜਿੰਨੀ ਦੇਰ ਮਰਜ਼ੀ ਰੱਖੋ, ਬਿਲਕੁਲ ਵੀ ਖਰਾਬ ਨਹੀਂ ਹੋਵੇਗਾ। ਤੇ ਇੱਥੇ ਜਿਹੜੀ ਖੰਡ ਜਿਹੜੀ ਮੈਲਟ ਹੋ ਗਈ ਤੇ ਫਿਰ ਆਪਾਂ ਗੈਸ ਦੇ ਉੱਪਰ ਰੱਖ ਲਿਆ। ਤੇ ਫਿਰ ਇਹਦੇ ਵਿੱਚ ਮਸਾਲੇ ਜਿਹੜੇ ਆ, ਮੈਂ ਥੋੜ੍ਹਾ ਪਿਸਤਾ, ਕਿਸ਼ਮਿਸ਼ ਤੇ ਇੱਕ ਖਜੂਰ ਕੱਟ ਕੇ ਪਾ ਲਈ ਸੀ। ਤੁਸੀਂ ਆਪਣੇ ਅਕੋਰਡਿੰਗ ਤੁਸੀਂ ਇਹ ਵਾਲੇ ਚੀਜ਼ਾਂ ਪਾਉਣੀਆਂ ਪਾ ਸਕਦੇ ਜੇ, ਨਹੀਂ ਤੇ ਤੁਸੀਂ ਸਕਿੱਪ ਕਰ ਸਕਦੇ, ਕੋਈ ਜਿਹੜੀ ਆ ਹੈ ਨਹੀਂ, ਕਿਉਂਕਿ ਮਸਾਲੇ ਦਾ ਟੇਸਟ ਜਿਹੜਾ ਇਹਦੇ ਨਾਲ ਨਹੀਂ, ਇਹ ਤਾਂ ਥੋੜ੍ਹੀ ਜਿਹੀ ਇਹ ਵਾਲੇ ਮਸਾਲੇ ਤੁਸੀਂ ਪਾਣੇ ਆ। ਜੀਰਾ ਪਾ ਦੇਣਾ ਭੁੱਜਿਆ ਹੋਇਆ ਪੀਸਿਆ ਤੇ ਮੇਥੀ, ਦੂਜਾ ਧਨੀਆ ਤੇ ਗਰਮ ਮਸਾਲਾ। ਫਿਰ ਅਸੀਂ ਦੇਗੀ ਮਿਰਚ ਥੋੜ੍ਹੀ ਜਿਹੀ ਪਾ ਦੇਣੀ ਆ ਤੇ ਵਿੱਚ ਮਸਾਲੇ ਪਾ ਕੇ ਫਿਰ ਕਾਲਾ ਨਮਕ ਪਾਉਣਾ ਤੇ ਥੋੜ੍ਹਾ ਜਿਹਾ ਮੈਂ ਚਿੱਟਾ ਨਮਕ ਪਾ ਤਾ ਸੀ, ਕਿਉਂਕਿ ਜਿਹੜਾ ਟੇਸਟ ਜਿਹੜਾ ਇਹਦਾ ਨਾ ਵਧੀਆ ਆ ਜਾਏਗਾ। ਜ਼ਿਆਦਾ ਚਿੱਟਾ ਨਮਕ ਨਹੀਂ ਪਾਉਣਾ, ਕਿਉਂਕਿ ਫਿਰ ਤੁਹਾਨੂੰ ਖੱਟਾ ਮਿੱਠੇ ਦਾ ਟੇਸਟ ਜਿਹੜਾ ਥੋੜ੍ਹਾ ਜਿਹਾ ਅਲੱਗ ਜਿਹਾ ਹੋ ਜਾਏਗਾ। ਇਸ ਕਰਕੇ ਫਿਰ ਹਲਦੀ ਜਿਹੜੀ ਇਹਦੇ ਵਿੱਚ ਨਹੀਂ ਪਾਉਣੀ, ਕਿਉਂਕਿ ਹਲਦੀ ਆਪਣਾ ਕਲਰ ਜਿਹੜਾ ਉਹ ਕਰੇਗੀ, ਕਿਉਂਕਿ ਇਹਦਾ ਇਹ ਵਾਲਾ ਨੈਚੁਰਲ ਜਿਹਾ ਕਲਰ ਬਹੁਤ ਹੀ ਵਧੀਆ ਲੱਗਦਾ ਤੇ ਖਾਣ ਵਿੱਚ ਵੀ ਇੰਨਾ ਟੇਸਟ ਹੈ ਕਿ ਤੁਸੀਂ ਪਰੌਂਠੀਆਂ ਵਗੈਰਾ ਨਾਲ ਖਾਓਗੇ ਤੇ ਤੁਹਾਨੂੰ ਇੱਕ ਵਾਰ ਮਜ਼ਾ ਆ ਜਾਏਗਾ। ਤੁਸੀਂ ਬਾਰ-ਬਾਰ ਇਹੀ ਚੀਜ਼ ਬਣਾਓਗੇ, ਅਚਾਰ ਜਿਹੜੇ ਦੂਸਰੇ ਉਹ ਪਾਉਣੇ ਭੁੱਲ ਜਾਓਗੇ, ਕਿਉਂਕਿ ਇਹਦੇ ਵਿੱਚ ਨਾ ਤਾਂ ਤੇਲ ਪੈਣਾ ਆ ਤੇ ਨਾ ਹੀ ਹੋਰ ਕੋਈ ਹੈ ਨਾ ਇਹਦੇ ਵਿੱਚ। ਤੇ ਜਿੰਨੀ ਦੇਰ ਮਰਜ਼ੀ ਤੁਸੀਂ ਇਹਨੂੰ ਬਾਹਰ ਰੱਖੋ, ਸਾਲ 2 ਸਾਲ, ਤੇ ਬਿਲਕੁਲ ਵੀ ਖਰਾਬ ਜਿਹੜਾ ਇਹ ਅਚਾਰ ਜਿਹੜਾ ਉਹ ਨਹੀਂ ਹੋਵੇਗਾ। ਤੇ ਪਲੱਸ ਜਿਹੜੇ ਇਹਦੇ ਚਮਚਾ ਵਗੈਰਾ ਜਦੋਂ ਵੀ ਕੱਢਣਾ ਤੇ ਗਿੱਲਾ ਜਿਹੜਾ ਹੱਥ ਜਿਹੜਾ ਉਹ ਨਾ ਲਾਇਆ ਜਾਵੇ। ਤੇ ਬਹੁਤ ਹੀ ਵਧੀਆ ਤੇ ਟੇਸਟੀ ਅਚਾਰ। ਤੇ ਹਾਂਜੀ, ਇੱਥੇ ਬਣਾ ਲਈਆਂ ਜੀ ਮੈਂ ਪੂੜੀਆਂ। ਤੇ ਪੂੜੀਆਂ ਕਈ ਵਾਰੀ ਕਈ ਕਹਿੰਦੇ ਆ ਕਿ ਪੂੜੀਆਂ ਜਿਹੜੀਆਂ ਫੁੱਲਦੀਆਂ ਨਹੀਂ। ਮੈਂ ਇਕੱਲਾ ਨੋਰਮਲ ਆਟਾ ਜਿਹੜਾ ਸਵੇਰੇ ਸਵੇਰੇ ਗੁੰਨੀ ਦਾ ਆ, ਉਹਦੇ ਵਿੱਚ ਮੈਂ ਅਜਵਾਇਨ ਤੇ ਨਮਕ ਪਾਉਂਦੀ ਹਾਂ। ਤੇ ਤਨਵੀਰ ਕਹਿੰਦਾ ਕਿ ਮੰਮਾ, ਮੈਨੂੰ ਪਰੌਂਠੀਆਂ ਬਣਾ ਦਿਓ, ਤੇ ਮੈਂ ਪਰੌਂਠੀਆਂ ਬਣਾ, ਸੋਰੀ, ਪੂੜੀਆਂ ਬਣਾਤੀਆਂ। ਤੇ ਇਹ ਪੂੜੀਆਂ ਫੁੱਲਣ ਦਾ ਸਿਰਫ ਹੋਰ ਕੋਈ ਕਾਰਨ ਨਹੀਂ ਕਿ ਮੋਣ ਵਗੈਰਾ ਘੱਟ ਜਾਂ ਵੱਧ, ਇਹ ਨਹੀਂ ਗੱਲ ਹੈਗੀ। ਬਸ ਕੜਾਹੀ ਜਿਹੜੀ ਤੁਸੀਂ ਜਾਂ ਸਟੀਲ ਦੀ ਲੈਣੀ ਆ ਜਾਂ ਲੋਹੇ ਦੀ, ਉਹਦੇ ਨਾਲ ਪੂੜੀਆਂ ਤੁਹਾਡੀਆਂ ਫੁੱਲਣਗੀਆਂ। ਆਟਾ ਜਿਹੜਾ ਮਰਜ਼ੀ ਤੁਸੀਂ ਲੈ ਲਓ, ਭਾਵੇਂ ਨੋਰਮਲ ਲੈ ਲਓ, ਭਾਵੇਂ ਤੁਸੀਂ ਮੋਣ ਪਾ ਕੇ ਗੁੰਨ ਲਓ, ਬਟ ਫੁੱਲਣੀ ਜਿਹੜੀ ਆ ਉਹ ਅੱਗ ਦੀ ਸੇਕ ਨਾਲ ਆ। ਤੇ ਆਹ ਜਿਹੜੀ ਸਟੀਲ ਦੀ ਕੜਾਹੀ ਜਾਂ ਲੋਹੇ ਦੀ ਕੜਾਹੀ ਆ, ਇਹਦੇ ਵਿੱਚ ਸੇਕ ਬਹੁਤ ਹੀ ਵਧੀਆ ਆਉਂਦਾ ਆ, ਤੇ ਇਸ ਕਰਕੇ ਜਿਹੜੀਆਂ ਪੂੜੀਆਂ ਜਿਹੜੀਆਂ ਬਹੁਤ ਫੁੱਲਦੀਆਂ ਨੇ। ਹਾਂਜੀ, ਕਈ ਵਾਰੀ ਅਸੀਂ ਚੌਲ ਬਣਾਈਦੇ ਆ ਤੇ ਚੌਲਾਂ ਵਿੱਚ ਬਾਰ-ਬਾਰ ਕੜਛੀ ਮਾਰੀ ਜਾਈਦੀ ਆ ਆਪਾਂ। ਤੇ ਤੁਸੀਂ ਜਦੋਂ ਵੀ ਚੌਲ ਬਣਾਉਣੇ ਆ, ਚੌਲ ਇੱਕ ਵਾਰ ਤੁਸੀਂ ਜਦੋਂ ਪਾਣੀ ਦੇ ਵਿੱਚ ਪਾ ਦੇਣੇ ਆ, ਬਣਾਉਣ ਲੱਗਿਆਂ ਬਿਲਕੁਲ ਵੀ ਕੜਛੀ ਨਹੀਂ ਮਾਰਨੀ ਤੇ ਗੈਸ ਨੂੰ ਬਿਲਕੁਲ ਸਿਮ ਕਰ ਦੇਣਾ ਆ। ਕੜਛੀ ਨੂੰ ਮਤਲਬ ਕਿ ਲਾਣਾ ਹੀ ਨਹੀਂ ਚੌਲਾਂ ਦੇ ਵਿੱਚ, ਤੇ ਚੌਲ ਤੁਹਾਡੇ ਬਹੁਤ ਹੀ ਵਧੀਆ ਤੇ ਖਿੜੇ ਖਿੜੇ ਬਣਨਗੇ। ਨਾ ਹੀ ਤੁਸੀਂ ਇਹ ਚੈੱਕ ਕਰਨਾ ਕਿ ਚੌਲ ਬਣ ਗਏ ਆ, ਤੁਸੀਂ ਜਸਟ ਜਦੋਂ ਵੀ ਚੌਲ ਬਣ ਗਏ, ਚੌਲ ਉੱਪਰ ਆਪੇ ਆ ਜਾਣਗੇ। ਵਧੀਆ ਲੱਗੇ।